ਪਲੀਜ਼ ਅੱਗੇ ਆ ਜਾਓ। ਆਜੋ ਭਾਜੀ। ਵਾਰ-ਵਾਰ ਸਾਰੀਆਂ ਸ਼ਖਸੀਅਤਾਂ ਨਾਲ ਇੱਕ ਵਾਰ ਫੋਟੋ ਹੋ ਜਾਵੇ। ਹਾਂਜੀ, ਸਾਰੇ। ਇਸ ਨਾਟਕ ਦਾ ਗਵਾਹ ਬਣਨਾ ਹੈ ਤੁਸੀਂ। ਇੱਕ ਵਾਰ ਨਾਟਕ ਦੇਖੋਗੇ, ਵਾਕਈ ਮਾਣ ਮਹਿਸੂਸ ਕਰੋਗੇ ਕਿ ਜਿਹੜੀ ਚੀਜ਼ ਦੀ ਲੋੜ ਆ ਸਾਨੂੰ, ਅੱਜ ਮੰਚ ਤੇ ਉਹ ਚੀਜ਼ ਹੋਈ ਆ। ਅਸੀਂ ਅਕਸਰ ਕਹਿੰਦੇ ਆ ਕਿ ਨਾਟਕ ਵਿੱਚ ਉਹੀ ਲੋਕ ਬਹਿੰਦੇ ਨੇ ਜਿਹੜੇ ਵਾਕਈ ਪੰਜਾਬ ਪ੍ਰਤੀ ਚਿੰਤਤ ਨੇ, ਚਿੰਤਾ ਰੱਖਦੇ ਨੇ। ਭੱਟੀ ਸਾਹਿਬ, ਦੋ ਸ਼ਬਦ ਬੋਲੋਗੇ ਨਾਟਕ ਬਾਰੇ? ਹਾਂਜੀ ਸਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਬਾਈ ਕੁਲਵੀਰ ਮੁਸ਼ਕਾਬਾਦ, ਬਹੁਤ ਅੱਛੇ ਐਕਟਰ ਨੇ ਜਿਹੜੇ, ਬਹੁਤ ਅੱਛਾ ਉਹਨਾਂ ਦਾ ਤੁਸੀਂ ਨਾਟਕ ਅਕਸਰ ਪਹਿਲਾਂ ਵੀ ਜਿਨ੍ਹਾਂ ਨੇ ਦੇਖਿਆ ਉਹਨਾਂ ਨੂੰ ਪਤਾ ਹੈ, ਜਾਣਦੇ ਨੇ ਸਾਰੇ। ਸਾਰੀ ਟੀਮ ਦਾ, ਬਹੁਤ ਅੱਛੀ ਟੀਮ ਹੈ ਜੋ ਇਹਨਾਂ ਨੇ ਬੀੜਾ ਚੁੱਕਿਆ ਹੈ, ਪੰਜਾਬ ਦੇ ਦਰਦ ਦੀ ਗੱਲ, ਪੰਜਾਬ ਦੇ ਹਾਲਾਤਾਂ ਦੀ ਗੱਲ, ਦਰਦਾਂ ਦਾ ਦਰਿਆ ਥੋੜ੍ਹੀ ਦੇਰ ਤੱਕ ਸ਼ੁਰੂ ਹੋਣਾ ਹੈ। ਸੋ ਸ਼ਖਸੀਅਤਾਂ ਅੱਜ ਸਾਰੀਆਂ ਇੱਥੇ ਆਈਆਂ ਨੇ ਸਾਡੇ, ਅੰਮ੍ਰਿਤਪਾਲ ਬਿੱਲਾ ਭਾਜੀ ਸਾਡੇ, ਜਿਨ੍ਹਾਂ ਨੂੰ ਤੁਸੀਂ ਬਿੱਲਾ ਭਾਜੀ ਕਰਕੇ ਜਾਣਦੇ ਹੋ, ਅਸੀਂ ਮਾਣ ਮਹਿਸੂਸ ਕਰਦੇ ਹਾਂ, ਉਹ ਸਾਡੇ ਵਿੱਚ ਹਾਜ਼ਰ ਨੇ। ਮੇਰੇ ਬਹੁਤ ਅੱਛੇ ਮਿੱਤਰ ਕੇਸਰ ਮਾਣਕੀ ਜੀ, ਬਾਜਵਾ ਸਿੰਘ ਸਾਡੇ ਅਫਰੀਕਾ ਤੋਂ ਸਪੈਸ਼ਲ ਆਏ ਨੇ ਤੇ ਬਹੁਤ ਅੱਛੇ ਰਾਈਟਰ ਨੇ, ਗਵੱਈਏ ਨੇ, ਇਨਸਾਨ ਨੇ। ਔਰਗੈਨਿਕ ਖੇਤੀ ਦੀ ਜਿਹੜੀ ਗੱਲ ਕੀਤੀ ਹੈ, ਕਿਉਂਕਿ ਮਿਲਾਵਟ ਜਿਹੜੀ ਹੈ ਉਹ ਦਿਨੋਂ ਦਿਨ ਇੰਨੀ ਕੁ ਹੋ ਚੁੱਕੀ ਹੈ, ਸਾਡੀਆਂ ਜਿਹੜੀਆਂ ਆਉਣ ਵਾਲੀ ਪੀੜ੍ਹੀਆਂ, ਇਸ ਮਿਲਾਵਟ ਦਾ ਅਸਰ ਸਾਡੇ ਤੇ ਸ਼ਾਇਦ ਘੱਟ ਹੋਵੇ, ਕਿਉਂਕਿ ਅਸੀਂ ਉਸ ਪੀੜ੍ਹੀ ਨੂੰ ਬਿਲੋਂਗ ਕਰਦੇ ਹਾਂ ਜਿਹੜੇ ਕਿਤੇ ਨਾ ਕਿਤੇ ਫਿਰ ਵੀ ਪਿੰਡਾਂ 'ਚੋਂ ਵਿਚਰੇ ਹਾਂ। ਅਸੀਂ ਕੰਮ ਕਾਰ ਹੱਥੀਂ ਥੋੜ੍ਹੇ ਬਹੁਤੇ ਕਿਤੇ ਨਾ ਕਿਤੇ ਕੀਤੇ ਹੋਏ ਨੇ, ਸਾਡੇ ਤੇ ਘੱਟ ਅਸਰ ਹੋਣਾ, ਪਰ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ, ਉਹਨਾਂ ਨੇ ਮਿਲਾਵਟ ਜਰ ਨਹੀਂ ਪਾਉਣੀ। ਸੋ ਬਹੁਤ ਜ਼ਰੂਰੀ ਹੈ ਇਹਨੂੰ ਸਮੇਂ ਸਿਰ ਠੱਲ੍ਹ ਪਾਉਣੀ। ਮੈਂ ਧੰਨਵਾਦੀ ਹਾਂ ਬਾਈ ਜੀ ਉਹਨਾਂ ਦਾ, ਇੰਨਾ ਵੱਡਾ ਉਪਰਾਲਾ ਇਹ ਕਰ ਰਹੇ ਨੇ ਪੰਜਾਬ ਲਈ। ਇਹ ਵੀ ਇੱਕ ਬਹੁਤ ਵੱਡਾ ਸੰਘਰਸ਼ ਹੈ, ਇੱਕ ਜਿਹਾਦ ਹੈ ਬਹੁਤ ਵੱਡਾ ਮਿਲਾਵਟ ਦੇ ਖਿਲਾਫ। ਤੇ ਕਿਉਂਕਿ ਪੰਜਾਬ ਨੂੰ ਇੱਕ ਨਹੀਂ, ਬਹੁਤ ਸਾਰੀਆਂ ਚੀਜ਼ਾਂ ਖਾ ਰਹੀਆਂ ਨੇ, ਇਹ ਜਾਣ ਬੁੱਝ ਕੇ ਪੰਜਾਬ ਤੇ ਥੋਪੀਆਂ ਜਾਂਦੀਆਂ। ਤੁਸੀਂ ਸਾਰੇ ਅੱਜ ਕੱਲ੍ਹ ਪੜ੍ਹੇ ਲਿਖੇ ਹੋ, ਜਾਣਦੇ ਹੋ ਸਾਰਿਆਂ ਨੂੰ, ਮੋਬਾਈਲਾਂ ਤੇ ਨੈੱਟ ਰਾਹੀਂ ਤੁਹਾਨੂੰ ਸਾਰਾ ਕੁਝ ਪਤਾ ਹੈ। ਕਿਉਂਕਿ ਪੰਜਾਬ ਉਹ ਧਰਤੀ ਹੈ, ਪੰਜਾਬ ਦੀ ਜਿਹੜੀ ਅਸੀਂ ਕਹਿੰਦੇ ਹਾਂ ਅਸੀਂ ਰਾਇਲ ਜਿਹੜੀ ਸਟੇਟ ਦੇ ਵਾਰਸ ਹੈ, ਤੇ ਪਰ ਸਾਰੇ ਦੁਨੀਆ ਦੀ ਨਜ਼ਰ ਜਿਹੜੀ ਹੈ ਉਹ ਪੰਜਾਬ ਨੂੰ ਕਿਵੇਂ ਅਸੀਂ ਥੱਲੇ ਲੈ ਕੇ ਜਾਣਾ, ਇਹ 'ਤੇ ਜ਼ੋਰ ਲੱਗਿਆ ਹੋਇਆ ਬਹੁਤ ਸਾਰੀਆਂ ਤਾਕਤਾਂ ਦਾ। ਤੇ ਅਸੀਂ ਉਦੋਂ ਬਰਾਬਰ ਅਸੀਂ ਹਿੰਮਤੀ ਹਾਂ, ਸਿਰੜੀ ਹਾਂ, ਅਸੀਂ ਉਸ ਗੁਰੂਆਂ ਦੇ ਵਾਰਸ ਹਾਂ, ਅਸੀਂ ਉਸ ਕੌਮ ਦੇ ਵਾਰਸ ਹਾਂ ਜਿਹੜੇ ਅਸੀਂ ਕਿਸੇ ਵੀ ਲੜਾਈ ਨੂੰ ਜਦੋਂ ਵੀ ਆਪਣੀ ਧਰਤੀ ਲਈ ਲੜੇ, ਆਪਣੀ ਦੇਸ਼ ਲਈ, ਸਮਾਜ ਲਈ, ਕੌਮ ਲਈ ਲੜੇ ਆ, ਅਸੀਂ ਹਰ ਲੜਾਈ ਨੂੰ ਜਿੱਤਿਆ। ਸੋ ਇਹ ਮਿਲਾਵਟ ਦੇ ਖਿਲਾਫ ਲੜਾਈ, ਇਹ ਵੀ ਅਸੀਂ ਜਿੱਤਣੀ ਹੈ। ਸੋ ਇਹ ਨਸ਼ਿਆਂ ਦੇ ਖਿਲਾਫ ਲੜਾਈ, ਇਹ ਵੀ ਜਿੱਤਣੀ ਹੈ। ਜੋ ਵੀ ਪੰਜਾਬ ਦੇ ਵਿੱਚ ਹੋ ਰਿਹਾ, ਬੁਰਾਈਆਂ ਨੇ ਜਿੰਨੀਆਂ, ਇਹਨਾਂ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰਨੀ ਹੈ, ਪਰ ਹੋਣੀ ਤਾਂ ਹੈ ਜਦੋਂ ਅਸੀਂ ਇੱਦਾਂ ਦੇ ਜਿਹੜੇ ਨਾਟਕ ਨੇ ਉਹਨਾਂ ਨੂੰ ਅਸੀਂ ਦੇਖਾਂਗੇ, ਸਮਝਾਂਗੇ ਤੇ ਹੋਰ ਸਾਡੇ ਵਰਗੇ ਲੋਕਾਂ ਤੱਕ ਪਹੁੰਚਾਵਾਂਗੇ। ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ ਕਿ ਉਹਨਾਂ ਨੂੰ ਘਰ ਘਰ ਜਾ ਕੇ ਪਿੰਡਾਂ ਦੇ ਵਿੱਚੋਂ ਨਾਟਕ ਵੱਧ ਤੋਂ ਵੱਧ ਹੋਣ। ਇਹ ਸਾਰੀ ਟੀਮ ਨੇ ਬਹੁਤ ਮਿਹਨਤ ਕਰਕੇ ਨਾਟਕ ਤਿਆਰ